ਕਿਹੜੇ ਚੱਕਰ 'ਚ ਫਸਾਤਾ ਮਾਰੇ ਸਾਨੂੰ? ਤੁਸੀਂ ਚੌਦਾਂ ਸੌ ਤੀਹ ਅੰਗ ਵਿੱਚ ਲਿਖਿਆ ਹੀ ਨਹੀਂ ਕੋਈ ਦਿਨ ਮਾੜਾ। ਤੁਸੀਂ ਲਿਖਿਆ ਹੀ ਨਾ ਵੀ ਜਿਹੜਾ ਬੱਚਾ ਜੰਮਣ ਲੱਗਾ ਵੀ ਪੰਚਕਾਂ 'ਚ ਨਾ ਜੰਮੇ। ਤੁਸੀਂ ਦੱਸਿਆ ਹੀ ਨਹੀਂ ਵੀ ਜਿੱਦਣ ਮਰਨਾ ਵੀ ਉਦਣ ਆਹ ਦਿਨਾਂ ਵਿੱਚ ਨਾ ਕੋਈ ਮਰੇ। ਲਿਖਿਆ ਹੀ ਨਹੀਂ ਕਿਧਰੇ। ਸ਼ਰਾਧਾਂ ਦੇ ਵਿੱਚ ਵੀ ਜਦੋਂ ਕਿਸੇ ਦੇ ਘਰ ਮੁੰਡਾ ਜੰਮਦਾ ਹੈ, ਉਹ ਲੱਡੂ ਕਾਹਤੋਂ ਵੰਡਦੇ ਨੇ? ਉਹਨਾਂ ਨੂੰ ਕਹਿਣਾ ਚਾਹੀਦਾ ਲੱਡੂ ਨਹੀਂ ਵੰਡਣਾ, ਕਿਉਂਕਿ ਪੰਚਕਾਂ ਲੱਗ ਗਈਆਂ ਨੇ, ਸ਼ਰਾਧ ਚੱਲਦੇ ਨੇ। ਪਰ ਉਦੋਂ ਤੇ ਅਸੀਂ ਖੁਸ਼ੀ ਮਨਾ ਲੈਂਦੇ ਆ, ਪਰ ਵਿਚਾਰ ਕਰਦੇ ਆ, ਇਹ ਵਿਚਾਰਾਂ ਦੇ ਵਿੱਚ ਸਾਨੂੰ ਪਤਾ ਕਿੰਨੇ ਪਾਇਆ? ਜਿਸ ਨੇ ਪਾਇਆ ਉਹਨਾਂ ਨੇ ਸਾਡੇ ਤੇ ਤਾਂ ਹੀ ਤੇ ਸਾਡੇ ਤੇ ਰਾਜ ਕੀਤਾ। ਧਿਆਨ ਦੇਣਾ, ਸਰੀਰ ਦੀ ਗੁਲਾਮੀ ਸੌ ਸਾਲ ਤੱਕ ਜਾਂ ਇੱਕ ਸੌ ਵੀਹ ਸਾਲ ਤੱਕ ਹੋ ਸਕਦੀ ਹੈ। ਜਿਸ ਦੇ ਮਨ ਨੂੰ ਕਿਸੇ ਨੇ ਗੁਲਾਮ ਕਰ ਲਿਆ, ਆਹ ਚੀਜ਼ ਨੂੰ ਕਿਸੇ ਦਾ ਗੁਲਾਮ ਬਣ ਗਿਆ, ਯੁੱਗਾਂ ਯੁੱਗਾਂ ਤੱਕ ਸਾਡੇ ਧੀ ਪੁੱਤ ਗੁਲਾਮ ਰਹਿਣਗੇ ਉਹ ਬੰਦੇ ਦੇ। ਤੇ ਸਾਨੂੰ ਉਸ ਵਿਪਰ ਨੇ, ਉਸ ਬ੍ਰਾਹਮਣਵਾਦ ਨੇ ਐਦਾਂ ਦਾ ਗੁਲਾਮ ਕਰ ਲਿਆ। ਅਸੀਂ ਸਿਆਣਿਆਂ ਨੂੰ ਕਹੀਦਾ ਵੀ ਇਹ ਗੱਲ ਐਦਾਂ, ਉਹ ਕਹਿੰਦੇ ਚੱਲ ਚੱਲ ਤੈਨੂੰ ਜ਼ਿਆਦਾ ਪਤਾ, ਪਤਾ ਬਹੁਤਾ ਪੜ੍ਹਿਆ ਲਿਖਿਆ। ਹੁਣ ਸਾਡੇ ਨਿਆਣੇ ਸਾਨੂੰ ਕਹਿੰਦੇ ਨੇ, ਜਦੋਂ ਅਸੀਂ ਕੋਈ ਰਵਾਇਤੀ ਚੀਜ਼ ਜਿਹੜੀ ਗਲਤ ਹੈ ਬੋਲਦੇ ਆ, ਉਹ ਕਹਿੰਦੇ ਨੋ, ਇਹ ਲੌਜਿਕ ਨਹੀਂ ਹੈ, ਉਹਨਾਂ ਦੀ ਗੱਲ।